ਨਾਮ ਕੀ ਹੈ ਤੇ ਕਿਹੜਾ ਪਿੰਡ ਹੈ ਤੁਹਾਡਾ ਮੇਰਾ ਨਾਮ ਰਣਜੀਤ ਸਿੰਘ ਹੈ ਜੀ ਉਪਕਲੀ ਪਿੰਡ ਹੈ ਜੀ ਮੇਰਾ ਹਾਂ ਜੀ ਕੀ ਵਾਕਿਆ ਹੋਇਆ ਤੁਹਾਡੇ ਪਰਿਵਾਰ ਦੇ ਨਾਲ ਤੇ ਕਿੰਨੇ ਕਵਜੇ ਨਾਲ ਵਾਕਿਆ ਹੋਇਆ ਇਹ ਜੀ ਮਤਲਬ ਤਕਰੀਬਨ 1 ਵਜੇ ਦਾ ਟਾਈਮ ਸੀ ਰਾਤ ਦਾ ਉਹ ਲੇਡੀ ਜੀ ਜਿਹੜੀ ਉਹਨੂੰ ਰਾਤ ਨੂੰ ਉਹ ਕਹਿੰਦੀ ਮੈਨੂੰ ਐਚ ਵੀ ਲੱਗੀ ਮੈਂ ਚਾਹ ਬਣਾਉਣ ਵਾਸਤੇ ਉੱਠੀ ਜਦੋਂ ਜਦੋਂ ਉਹਨੇ ਰਸੋਈ ਖੋਲ ਲਈ ਮਤਲਬ ਰਸੋਈ ਦਾ ਗੇਟ ਖੋਲ ਲਿਆ ਸੋਈ ਦਾ ਗੇਟ ਖੋਲ ਕੇ ਹਜੇ ਸਿਲੰਡਰ ਦਾ ਆਉਣੇ ਕਰ ਦਿੱਤੀ ਉਹਦੀ ਧਮਾਕਾ ਹੋ ਗਿਆ 1 ਲੱਖ ਤਾਂ ਪਤਾ ਨਹੀਂ ਕੀ ਹੋ ਗਿਆ ਮਤਲਬ ਉਹ ਧਮਾਕਾ ਹੋ ਗਿਆ ਨਾ ਨਾ ਤਾਂ ਛੱਤ ਡਿੱਗੀ ਨਾਲੇ ਉਹ ਕੰਨ ਸਾਈਡ ਤੇ ਡਿੱਗੀ ਇਹ ਧਮਾਕਾ ਕਿਸ ਚੀਜ਼ ਦਾ ਹੈ ਕੋਈ ਇਹ ਕੋਈ ਸਮਝ ਨਹੀਂ ਆ ਰਹੀ ਜੀ ਕਿਸ ਕਰਕੇ ਹੋਇਆ ਕਿਉਂ ਹੋਇਆਗਾ ਮਤਲਬ ਉਹ ਨਾਦਰ ਸੋਈ ਦੀ ਕੰਦ ਪਾੜ ਕੇ ਮਤਲਬ ਉਹ ਜਿੱਥੇ ਬਾਹਰ ਸੁੱਤੇ ਪਏ ਸੀਗੇ ਉਹਨਾਂ ਦੇ ਉੱਪਰ ਕੰਦ ਡਿੱਗੀ ਔਰ ਸੋਈ ਦੇ ਵਿੱਚ ਲੈਡੀ ਜੀ ਸੋਈ ਦੇ ਵਿੱਚ ਦਬ ਗਈ ਤੇ ਕਿਸੇ ਦੀ ਮੌਤ ਵੀ ਹੋਈ ਉਹਦੇ ਇੱਕ ਬੰਦੇ ਦੀ ਮੌਤ ਹੋ ਗਈ ਜੀ ਨਾਮ ਸੀ ਉਹਨਾਂ ਦਾ ਕਰਮਜੀਤ ਸਿੰਘ ਨਾਮ ਸੀ ਉਹ ਸੁੱਤੇ ਪਏ ਸੀ ਉਹ ਸੁੱਤੇ ਪਏ ਸੀ ਕੋਈ ਆਸ-ਪਾਸ ਦੇਖਿਆ ਹੋਊਗਾ ਤੁਸੀਂ ਕਿ ਕਿਸੇ ਕੋਈ ਚੀਜ਼ ਦਾ ਤਮਾਕਾ ਕੀਤਾ ਨਹੀਂ ਕੋਈ ਚੀਜ਼ ਦਾ ਕੋਈ ਸਾਡੇ ਕੋਈ ਤਮਾਕੀ ਵਾਲੀ ਚੀਜ਼ ਕੋਈ ਨਹੀਂ ਸਾਨੂੰ ਮਿਲੀ ਹੈਗੀ ਮਤਲਬ ਉਹ ਜਦੋਂ ਉਹਨਾਂ ਨੇ ਸਿਲੰਡਰ ਚਲਾਇਆ ਮਤਲਬ ਉਹਦੀ ਇੱਕ ਦਮ ਤਮਾਕਾ ਹੋ ਗਿਆ ਉਹ ਕੋਈ ਸਮਝ ਨਹੀਂ ਆ ਰਹੀ ਸਾਡੇ ਵੀ ਕੀ ਗੱਲ ਤੋਂ ਹੋਇਆ ਉਹ ਜੇ ਕੋਈ ਹੋਰ ਵੀ ਕਿਸੇ ਦੇ ਕੋ ਸੱਟਾਂ ਤੇ ਹੈਗੇ ਜੀ ਉਹਦੀ ਜਿਹੜੀ ਵਾਈਫ ਹੈਗੀ ਉਹਨਾਂ ਦੇ ਸੱਟਾਂ ਲੱਗੀਆਂ ਨੇ ਕਾफी ਸਿਰ ਤੇ ਸੱਟ ਹੈਗੀ ਤੇ ਪੱਟ ਤੇ ਸੱਟ ਹੈਗੀ ਉਹ ਉਹਦੇ ਉੱਤੇ ਵੀ ਪੱਥਰ-ਪੁੱਥਰ ਉਹਦੇ ਵੀ ਪਰੋਂ ਆ ਕੇ ਲੱਗੇ ਨੇ ਮਤਲਬ ਸਰ ਉਹਨਾਂ ਨੂੰ ਉਹ ਲੈ ਗਈ ਸੀ ਆ ਨਹੀਂ ਸਰਕਾਰੀ ਹਸਪਤਾਲ ਚ ਦਾਖਲ ਸੀਗੇ ਜੀ ਉਹ ਇੱਥੇ ਆਪਣੇ ਇਹਦੇ ਚ ਦਾਖਲ ਨੇਗੇ ਸਿਵਲ ਹਸਪਤਾਲ ਸੰਗਰੂਰ ਹਾਂ ਜੀ ਉਹਨਾਂ ਦੀ ਹਾਲਤ ਠੀਕ ਹੈ ਖਤਰੇ ਤੋਂ ਬਾਹਰ ਖਤਰੇ ਤੋਂ ਬਾਹਰ ਹੈ ਹਾਂਜੀ ਹਾਲਤ ਠੀਕ ਹੈ ਖਤਰੇ ਤੋਂ ਬਾਹਰ ਹੈ ਵੈਸੇ ਸੱਟਾਂ ਕਾਫੀ ਨਹੀਂ ਹੋਰ ਵੀ ਕਿਸੇ ਦੇ ਸੱਟ ਬੱਚਾ ਇਹਦੇ ਸੱਟਾਂ ਵੱਜੀਆਂ ਸੀ ਬੇਟੇ ਨੂੰ ਮਤਲਬ ਅਸੀਂ ਰਾਤ ਦਵਾਈ ਦਵਾ ਕੇ ਉਹਨੂੰ ਸੁੱਤੀ ਕਰਵਾ ਲਈ ਸੀਗੀ ਹਸਪਤਾਲ ਦੀ ਤੇ ਬਹੁਤ ਗਰੀਬ ਪਰਿਵਾਰ ਹੈ ਜੀ ਇਹ ਮਤਲਬ ਇਹ ਤੇ ਪਹਿਲਾਂ ਵੀ ਬਹੁਤ ਜ਼ਿਆਦਾ ਮਤਲਬ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਆਈਆਂ ਨਹੀਂ ਆ ਪਹਿਲਾਂ ਇਹਨਾਂ ਦਾ ਇੱਕ ਮਕਾਨ ਡਿੱਗਿਆ ਸੀਗਾ ਅਸੀਂ ਡੀਸੀ ਸਾਹਿਬ ਨੂੰ ਪਹਿਲਾਂ ਬੇਨਤੀ ਕੀਤੀ ਸੀ ਇਹਨੂੰ ਲੈਟਰ ਵੀ ਕੱਢਿਆ ਸੀ ਡੀਸੀ ਸਾਹਿਬ ਨੂੰ ਪੰਚਾਇਤ ਵੱਲੋਂ ਵੀ ਕਢਵਾਇਆ ਸੀਗਾ ਵੀ ਕੋਈ ਨਾ ਕੋਈ ਇਹਨਾਂ ਦੀ ਮਾਲੀ ਮਦਦ ਕੀਤੀ ਜਾਵੇ ਉਹ ਵੀ ਇਹਨੂੰ ਕੁਝ ਨਹੀਂ ਮਿਲਿਆ ਜੀ ਇਸ ਵਾਰੀ ਪਿਛਲੇ ਇਹਨੂੰ ਕੀ ਹੋਇਆ ਨਾ ਇਹਦੇ ਬੇਟੇ ਦਾ ਮਤਲਬ ਐਕਸੀਡੈਂਟ ਹੋ ਗਿਆ ਸੀਗਾ ਜੀ ਉਹ ਪੈਟਰੋਲ ਪੰਪ ਤੇ ਮਜ਼ਦੂਰੀ ਕਰਦਾ ਹੈਗਾ ਤੇ ਉਹਦਾ ਵੀ 70-80 ਹਜ਼ਾਰ ਲੱਗ ਗਿਆ ਉਸ ਤੋਂ 2 ਸਾਲ ਪਹਿਲਾਂ ਜੀ ਇਸ ਬੰਦੇ ਦੇ ਕਰਮਜੀਤ ਸਿੰਘ ਦੇ ਬ੍ਰੇਨ ਦਾ ਆਪਰੇਸ਼ਨ ਹੋਇਆ ਜੀ ਨਾੜੀ ਫਟ ਗਈ ਸੀਗੀ ਬ੍ਰੇਨ ਦੀ ਤੇ ਉਦੋਂ ਵਿਚਾਰਾ ਮਸਾ ਇਹ ਮਰ ਕੇ ਬਚਿਆ ਅਸੀਂ ਤਾਂ ਮਤਲਬ ਇਹ ਗੁਹਾਰ ਲਾਉਂਦੇ ਆ ਕਿ ਵੀ ਇਹਦੀ ਵੱਧ ਤੋਂ ਵੱਧ ਜਿੰਨੀ ਕੁ ਹੋ ਸਕਦੀ ਹੈ ਵੀ ਹਰੇਕ ਬੰਦਾ ਮਦਦ ਕਰੇ ਬਾਕੀ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਆ ਸਰਕਾਰ ਵੀ ਜਿੰਨਾ ਕੁ ਹੋ ਸਕਦਾ ਹੈ ਇਹਦੀ ਮਤਲਬ ਮਦਦ ਕਰੇ ਕਿਉਂਕਿ ਜਿਹੜਾ ਗਰੀਬ ਕੋਲੇ ਇਹਦੇ ਕੋਲ ਇੱਕ ਘਰ ਬਚਿਆ ਤੀਗਾ ਉਹ ਹੁਣ ਆ ਬਲਾਸਟ ਦੇ ਨਾਲ ਮਤਲਬ ਡੇਗ ਗਿਆ ਤੇ ਹੁਣ ਇਹਦੇ ਕੋਲੇ ਕੁਝ ਵੀ ਨਹੀਂ ਰਿਹਾ ਹੈਗਾ ਇਸ ਤੁਹਾਡੀ ਕੋਈ ਰਿਸ਼ਤੇਦਾਰ ਲੱਗਦੇ ਨੇ ਮੇਰੇ ਚਾਚਾ ਜੀ ਦੇ ਬੇਟੇ ਨਹੀਂ ਕੀ ਨਾਮ ਹੈ ਆਪਣਾ ਜੰਗੀਰ ਸਿੰਘ ਸਰਪੰਚ ਬੰਦੂਪਲੀ ਜੀ ਅਹ ਚਪਾਨ ਸਰ ਕੀ ਹੋਇਆ ਜੋ ਅੱਜ ਇੱਕ ਗਰੀਬ ਪਰਿਵਾਰ ਦਾ ਘਰ ਡਿੱਗ ਗਿਆ ਇਹ ਮੈਨੂੰ 6:00 ਵਜੇ ਪਤਾ ਲੱਗਿਆ ਜੀ ਰੰਜੀਤ ਸਿੰਘ ਪੰਚ ਨੇ ਫੋਨ ਕਰਿਆ ਪੀਏ ਕਰਕੇ ਕਰਮਜੀਤ ਸਿੰਘ ਦੀ ਡੈਥ ਹੋ ਗਈ ਜਦ ਅਸੀਂ ਮੌਕਾ ਦੇਖਿਆ ਘਰੇ ਜਾ ਕੇ ਤਾਂ ਜਿਹੜੀ ਇਹਨਾਂ ਦੀ ਰਸੋਈ ਦੀ ਗੰਦ ਸੀ ਉਹਦੇ ਉੱਪਰ ਡਿੱਗੀ ਹੋਈ ਸੀ ਕਿੰਨੇ ਬੰਦੇ ਫੱਟੜ ਹੋਏ ਹੈ ਜੀ ਕਿੰਨੇ ਬੰਦੇ ਫੱਟੜ ਹੋਏ ਕਰਮਜੀਤ ਸਿੰਘ ਦੀ ਮੌਕੇ ਤੇ ਮੌਤ ਹੋ ਗਈ ਇੱਕ ਜਿਹੜੀ ਇਹਨਾਂ ਦੀ ਪਤਨੀ ਸੀ ਉਹ ਜੇਰੇ ਲਾਜ ਹਸਪਤਾਲ ਵਿੱਚ ਦਾਖਲ ਹੈ ਇਹ ਪਤਾ ਲੱਗਿਆ ਬੱਚੇ ਦੀ ਵੀ ਛੱਟਾਂ ਲੱਗੀਆਂ। ਹਾਂ ਬੱਚਾ ਠੀਕ ਹੈ ਜੀ। ਕਿਸ ਤਰ੍ਹਾਂ ਦੇਖਦੇ ਹੋ ਕਿ ਗਰੀਬ ਪਰਿਵਾਰ ਨਾਲ ਇਹ ਇਸ ਤਰ੍ਹਾਂ ਦੀ ਘਟਨਾ ਹੋ ਸਕਦੀ ਹੋ ਗਈ ਹੈ। ਇਹ ਪਰਿਵਾਰ ਬਹੁਤ ਜ਼ਿਆਦਾ ਗਰੀਬ ਸੀ ਜੀ। ਇਹ 8-7000 ਰੁਪਏ ਨਾਲ ਗੁਜ਼ਾਰਾ ਕਰਦੇ ਸੀ। ਸਕੂਲ ਵਾਂਗ ਤੇ ਲੱਗੇ ਹੋਏ ਸੀਗੇ। ਕੀ ਕਰਨਾ ਮੌਤ ਹੁੰਦਾ। ਮੌਤ ਦਾ ਕਾਰਨ ਤਾਂ ਇਹ ਦੇਖੋ ਗੈਸ ਸਿਲੰਡਰ ਹੀ ਉੱਥੇ ਮੇਨਾ। ਉਹੀ ਜੇ ਤਾਂ ਉਹਦੀ ਲੀਕੀਜ ਹੋਈ ਆ। ਉਰ ਦਾ ਇਥੇ ਕੋਈ ਕਾਰਨ ਹੈ ਨਹੀਂ ਕਿ ਗੈਸ ਸਿਲੰਡਰ ਫਟਣ ਕਾਰਨ ਹੀ ਮੌਤ ਹੋਈ ਆ ਇਹ ਬਲਾਸਟ ਹੋਇਆ ਨਾ ਜਿਹੜੀਆਂ ਕੰਧਾਂ ਨੇ ਉਹ ਵੀ ਸਿਮੈਂਟਡ ਚ ਨੇ ਘਾਰੇ ਚ ਨਹੀਂ ਹੈਗੀਆਂ ਤੇ ਬਾਕੀ ਉਹਦੀ ਛੱਤ ਆ ਜਿਹੜੀ ਉਹ ਵੀ ਪਾੜੀ ਹੋਈ ਆ ਪਤਾ ਲੱਗਿਆ ਪਿੱਛੇ ਪਿੱਛੇ ਵੀ ਇਹਦੇ ਦੋ ਕਮਰੇ ਪਟਾਏ ਗਏ ਸੀ ਜੀ ਪਿੱਛੇ ਦੋ ਤਿੰਨ ਕ ਸਾਲ ਹੋ ਗਏ ਉਦੋਂ ਵੀ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਚਾਹ ਸੀ ਪ੍ਰਸ਼ਾਸਨ ਨੂੰ ਬੇਨਤੀ ਕਰਦਿਆਂ ਨਾ ਤਾਂ ਪ੍ਰਸ਼ਾਸਨ ਦਾ ਕੋਈ ਬੰਦਾ ਸਵੇਰ ਦਾ ਆਇਆ ਮੌਕਾ ਦੇਖਣ ਵੀ ਗਰੀਬ ਪਰਿਵਾਰ ਐ ਨਾ ਹੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ